ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਬੜੀਆ ਠੀਕ ਠਾਕ ਵਾਗਰੂ ਜੀ ਦੀ ਕਿਰਪਾ ਨਾਲ ਤੇ ਅੱਜ ਆਪਾਂ ਬਣਾਉਣ ਲੱਗੇ ਸੀਗੇ ਜੀ ਆਂਬ ਦਾ ਮਰਬਾ ਤੇ ਗਰਮੀਆਂ ਦੇ ਵਿੱਚ ਜੀ ਬਹੁਤ ਵਧੀਆ-ਵਧੀਆ ਆਂਬ ਆਉਂਦੇ ਹੈਗੇ ਤੇ ਆਪਾਂ ਹਰ ਇੱਕ ਰੈਸਪੀ ਘਰ ਦੇ ਵਿੱਚ ਤਿਆਰ ਕਰਦੇ ਹਾਂਗੇ ਜਿਵੇਂ ਕਿ ਅਚਾਰ ਹੋਏ ਆਂਬ ਦਾ ਤੇ ਆਂਬ ਦੀ ਚਟਨੀ ਹੋਈ ਤੇ ਹੋਰ ਵੀ ਕਈ ਰੈਸਪੀਆਂ ਹੁੰਦੀਆਂ ਆਂਬ ਦੀਆਂ ਤੇ ਅੱਜ ਆਪਾਂ ਬਣਾਉਣ ਲੱਗੇ ਜੀ ਆਂਬ ਦਾ ਮਰਬਾ ਤੇ ਅੱਜ ਆਂਬ ਦਾ ਮਰੱਬਾ ਅਲੱਗ ਤਰੀਕੇ ਨਾਲ ਬਣਾਵਾਂਗੇ ਜੀ। ਨਾ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ ਤੇ ਨਾ ਹੀ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਬਿਨਾ ਚੀਨੀ ਬਿਨਾ ਗੁੜ ਤੋਂ ਅੱਜ ਆਪਾਂ ਇਹ ਮਰੱਬਾ ਤਿਆਰ ਕਰਾਂਗੇ ਜੀ। ਤੇ ਵੀਡੀਓ ਨਾਲ ਐਂਡ ਤੱਕ ਬਨੇ ਰਹਿਣਾ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਚਲੋ ਜੀ ਆਪਾਂ ਕਰਦੇ ਆ ਵੀਡੀਓ ਸ਼ੁਰੂ ਤੇ ਸਭ ਤੋਂ ਪਹਿਲਾਂ ਆਪਾਂ ਇਹ 1 ਕਿਲੋ ਆਂਬ ਲੈਂਦੇ ਹੈਗੇ। ਤੇ ਆਂਬ ਬਿਲਕੁਲ ਆਪਾਂ ਨੇ ਤਾਜ਼ੇ ਲੈਂਦੇ ਹੋਏ ਅਗੇ। ਤੇ ਪਹਿਲਾਂ ਵੇਖ ਲੈਣੇ ਜੀ ਅੰਬ ਪੂਰੇ ਹਾਰ ਆ ਗਏ ਆ ਅੰਬ ਕਰੜੇ ਆ ਪੂਰੇ ਤੇ ਬਿਲਕੁਲ ਤਾਜ਼ੇ ਅੰਬਾ ਜੀ ਤੇ ਹੁਣ ਆਪਾਂ ਇਹਨਾਂ ਨੂੰ ਧੋ ਲੈਂਤਾ ਏ ਤੇ ਹੁਣ ਆਪਾਂ ਇਹਨਾਂ ਨੂੰ ਛਿਲ ਲਾਂਗੇ ਜੀ ਪਹਿਲਾਂ ਛਿੱਲ ਕੇ ਤੇ ਫਿਰ ਆਪਾਂ ਇਹਨਾਂ ਦੇ ਪੀਸ ਕਰਾਂਗੇ ਲਓ ਜਿਵੇਂ ਇਸ ਤਰੀਕੇ ਨਾਲ ਹੀ ਆਪਾਂ ਸਾਰੇ ਅੰਬਾਂ ਦੇ ਛੱਲ ਲੈਣੇ ਆ ਤੇ ਚਾਕੂ ਨਾਲ ਇਹ ਆਸਾਨੀ ਨਾਲ ਹੀ ਛਿੱਲੇ ਆਂਦੇ ਆਗੇ ਤੇ ਆਪਾਂ ਤਿੰਨ ਅੰਬ ਛੱਲ ਲੈ ਗਏ ਤੇ ਵੀ ਆਪਾਂ लास्ट ਟਾਈਮ ਬਬੀ ਸੈਲਰਾਂਗੇ ਇਸੇ ਤਰੀਕੇ ਨਾਲੀ ਤੇ ਲੋ ਜੀ ਆਂਬ ਛਿੱਲੇ ਗਏ ਸਾਰੇ ਆਪਣੇ ਤੇ ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ ਆਪਾਂ ਇਹਦੇ ਲੰਬੇ-ਲੰਬੇ ਪੀਸ ਕੱਟਾਂਗੇ ਤੇ ਤੁਸੀਂ ਜਿਹੜੀ ਮਰਜ਼ੀ ਸ਼ੇਪ ਚ ਇਹਨੂੰ ਕੱਟ ਸਕਦੇ ਆਂਗੇ ਇਸੇ ਤਰੀਕੇ ਦੀ ਆਪਾਂ ਇਹਦੇ ਲੰਬੇ-ਲੰਬੇ ਪੀਸ ਇਸ ਤਰੀਕੇ ਨਾਲ ਕੱਟ ਲਾਂਗੇ ਇਹ ਦੇਖੋ ਤੇ ਇਸ ਤਰੀਕੇ ਨਾਲ ਆਪਾਂ ਲੰਬੇ ਲੰਬੇ ਪੀਸ ਕੱਟ ਲਈ ਜੀ ਸਾਰੇ ਅੰਬਾਂ ਦੇ ਤੇ ਇਸੇ ਤਰੀਕੇ ਨਾਲ ਹੀ ਤੁਸੀਂ ਕੱਟ ਲੈਣੇ ਆਂਗੇ ਤੇ ਇਧਰ ਆਪਾਂ ਰੱਖ ਲਏ ਪਾਣੀ ਗਰਮ ਪਾਣੀ ਗਰਮ ਹੋ ਗਿਆ ਜੀ ਤੇ ਸਾਰੇ ਅੰਬ ਇਹ ਫਾੜੀਆਂ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ 'ਚ ਤੇ ਅੰਬਾਂ ਨੂੰ ਆਪਾਂ ਉਬਾਲ ਲਾਂਗੇ ਜੀ ਮੀਡੀਅਮ ਫਲੇਮ ਤੇ ਤੇ 5 ਤੋਂ 6 ਮਿੰਟਾਂ ਲਈ ਇਹਨਾਂ ਨੂੰ ਆਪਾਂ ਉਬਾਲਾਉਣ ਦੇਵਾਂਗੇ ਜੀ ਤੇ ਫਿਰ ਤੁਹਾਨੂੰ ਦਿਖਾਉਣੇ ਆਕੇ ਅੰਬਾਂ ਦਾ ਪ੍ਰੋਸੈਸ ਰੱਬੇ ਦਾ ਤੇ ਲਓ ਜੀ ਇੱਥੇ ਹੁਣ ਅੰਬ ਪੱਕਦਿਆਂ ਨੂੰ ਹੋ ਗਏ 6 ਤੋਂ 7 ਮਿੰਟ ਹੋ ਗਏ ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਕਿੰਨੇ ਕ ਪੱਕਣੇ ਚਾਹੀਦੇ ਇਹ ਅੰਬ ਨੂੰ ਇਸ ਤਰੀਕੇ ਨਾਲ ਆਪਾਂ ਨੂੰ ਕੱਢ ਲਾਂਗੇ ਤੇ ਇਹ ਦੇਖੋ ਇਸ ਤਰੀਕੇ ਨਾਲ ਇਹ ਕੱਟੇ ਜਾਣੇ ਚਾਹੀਦੇ ਅੰਬ ਤੇ ਇਤੋਂ ਜ਼ਿਆਦਾ ਨਹੀਂ ਆਪਾਂ ਇਹਨੂੰ ਪਕਾਉਣਾ ਹੈਗਾ ਤੇ ਨਹੀਂ ਤਾਂ ਫਿਰ ਇਹ ਜ਼ਿਆਦਾ ਮੈਸ਼ ਜੇ ਹੋ ਜਾਣਗੇ ਇਸ ਤਰੀਕੇ ਨਹੀਂ ਚਾਹੀਦੇ ਤੇ ਹੁਣ ਆਪਾਂ ਇਹਨਾਂ ਨੂੰ ਛਾਣ ਲਾਂਗੇ ਜੀ ਤੇ ਇੱਥੇ ਆਪਾਂ ਇੱਕ ਸਾਫ਼ ਵਰਤਨ ਲੈ ਲਿਆ ਜੀ ਤੇ ਜਿਹੜਾ ਆਪਾਂ ਇਹ ਪਾਣੀ ਹੈ ਗੰਬਾਂ ਦਾ ਤੇਨੂੰ ਆਪਾਂ ਵੇਸ਼ਟ ਨਹੀਂ ਕਰਨਾ ਹੈਗਾ ਇਸ ਤਰੀਕੇ ਨਾਲ ਆਪਾਂ ਇਹਨੂੰ ਛਾਣ ਲਾਂਗੇ ਤੇ ਇਹ ਵੀ ਆਪਾਂ ਡੋਲਣਾ ਨਹੀਂ ਹੈਗਾ ਤੇ ਇਹਨੂੰ ਆਪਾਂ ਸਰਬਤ ਦੇ ਰੂਪ ਵਿੱਚ ਪੀ ਸਕਦੇ ਆਂ ਜੀ ਠੰਡਾ ਕਰਕੇ ਤੇ ਇਹਦੇ ਵਿੱਚ ਚੀਨੀ ਦਾ ਪਾ ਕੇ ਕਾਲਾ ਨਮਕ ਤੇ ਇਹਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਸਰਬਤ ਦੇ ਰੂਪ ਵਿੱਚ ਬਣਾ ਕੇ ਪੀ ਸਕਦੇ ਆ ਤੇ ਇਸ ਤਰੀਕੇ ਨਾਲ ਹੁਣ ਆਪਾਂ ਸਾਰੀਆਂ ਫਾੜੀਆਂ ਕੱਟ ਕੇ ਰੱਖ ਲੈਣੀਆਂ ਜੀ ਇਹ ਚਾਹ ਨੂੰ ਦੀ ਵਿੱਚ ਤੇ ਐਕਸਟਰਾ ਪਾਣੀ ਜੋ ਵੀ ਹੋਊਗਾ ਇਹਦਾ ਨੁੱਟੜ ਜਾਊਗਾ ਤੇ ਇੰਨੇ ਆਪਾਂ ਤੁਹਾਨੂੰ ਅੱਗੇ ਦਾ ਪ੍ਰੋਸੈਸ ਦਿਖਾਉਨੇ ਆ ਅੱਗੇ ਕੀ ਕਰਨਾ ਤੇ ਹੁਣ ਆਪਾਂ ਇਹ ਇਦੂ ਅੱਗੇ ਲੈ ਲੈਣੀ ਆਪਾਂ ਮਿਸਰੀ ਤੇ ਇਹ ਆਪਾਂ ਧਾਗੇ ਵਾਲੀ ਮਿਸਰੀ ਲੈਂਦੀ ਐ ਇਹ ਤੇ ਇਹ ਆਪਾਂ ਲਈ ਤੇਜੀ 750 ਗ੍ਰਾਮ ਲੈਂਦੀ ਹੈਗੀ ਕਿਉਂਕਿ ਆਪਾਂ ਅੰਬ ਲੈਤੇ ਸੀਗੇ 1 ਕਿਲੋ ਤੇ ਉਹਨਾਂ ਦੇ ਵਿੱਚੋਂ ਗਿਟਕਾ ਵਗੈਰਾ ਵੀ ਨਿਕਲ ਗੂਆਂ ਗੁੱਠਲੀਆਂ ਤੇ ਇਹ ਆਪਾਂ ਲੈ ਲਈ 750 ਗ੍ਰਾਮ ਤੇ 1 ਕਿਲੋ ਅੰਬਾਂ ਦੇ ਹਿਸਾਬ ਨਾਲ ਇਹ ਬਿਲਕੁਲ ਸਹੀ ਹੈ ਜੀ ਤੇ ਮਿਸਰੀ ਇਹ ਠੰਡੀ ਹੁੰਦੀ ਹੈਗੀ ਗਰਮੀਆਂ ਦੇ ਵਿੱਚ ਇਹ ਬਹੁਤ ਵਧੀਆ ਰਹਿੰਦੀ ਹੈ ਜੀ ਖਾਣੀ ਤੇ ਹੁਣ ਆਪਾਂ ਇਹਨੂੰ ਕੁੱਟ ਲਾਂਗੇ ਜੀ ਇਹਨੂੰ ਕਿਸੇ ਚੀਜ਼ ਨਾਲ ਬਰੀਕ ਕਰ ਲਾਂਗੇ ਆਪਾਂ ਥੋੜਾ ਜਿਹਾ ਲਫਾਫੇ ਦੇ ਵਿੱਚ ਹੀ ਇਸੇ ਤਰ੍ਹਾਂ ਖੇਪ ਲੈਣਾ ਜੇ ਸੰਲੇ ਦੇ ਬਰੀਕ ਪੀਸ ਕਰ ਲਾਂਗੇ ਜੀ ਭੰਨਗੇ ਥੋੜੇ ਜੇ ਚਲੋ ਜੀ ਹੁਣੇ ਫਰੀਕ ਪੀਸ ਹੋ ਗਏ ਇਸ ਤਰੀਕੇ ਨਾਲ ਤੇ ਲੋ ਜੀ ਇਸ ਤਰੀਕੇ ਨਾਲ ਆਪਾਂ ਛੋਟੇ ਪੀਸ ਕਰ ਲਿਆ ਇਹਦੇ ਤੇ ਜਿਆਦਾ ਵੱਡੇ ਨਹੀਂ ਹੈਗੇਗੇ ਇਹ ਤੇ ਜੇ ਕੋਈ ਧਾਗੇ दिखे ਇਸ ਤਰੀਕੇ ਨਾਲ ਤੁਸੀਂ ਧਾਗੇ ਕੱਢ ਦੇਣੇ ਇਹਦੇ ਵਿੱਚੋਂ ਮਿਸਰੀ ਚ ਤੇ ਹੁਣ ਆਪਾਂ ਇੱਥੇ ਜੀ ਲੈ ਲੈ ਇਹ ਗ੍ਰੈਂਡਰ ਜੱਗ ਤੇ ਇਹਦੇ ਵਿੱਚ ਆਪਾਂ ਮਿਸਰੀ ਪਾ ਦਾਂਗੇ ਇਸ ਤਰੀਕੇ ਨਾਲ ਕਰਕੇ ਆਪਾਂ ਮਿਸਰੀ ਇਹਦੇ ਵਿੱਚ ਪੀਸ ਲਾਂਗੇ ਤਾਂ ਹੀ ਆਪਾਂ ਬਰੀਕ ਪੀਸ ਕਰੇ ਆ ਕਿਉਂਕਿ ਜੱਗ ਦੇ ਵਿੱਚ ਇੰਨੀ ਮੋਟੀ ਮਿਸਰੀ ਪੀਸੇ ਨਹੀਂ ਜਾਂਦੀ ਹੈਗੀ ਲੋਟ ਨਹੀਂ ਆਉਂਦੀ ਤੇ ਤਾਂ ਕਰਕੇ ਫਿਰ ਇਹਦੇ ਵਿੱਚ ਪੀਛਾਂਗੇ ਹਨ ਬ੍ਰੇਕ ਜੀ ਕਰਕੇ ਤੇ ਇਹ ਵੇਖੋ ਜੀ ਇਸ ਤਰੀਕੇ ਨਾਲ ਇਹ ਬਰੀਕ ਹੋਊਗੀ ਤੇ ਹੁਣ ਆਪਾਂ ਮਿੱਥਰੀ ਇਹਦੇ ਵਿੱਚ ਪਾ ਦਾਂਗੇ ਮਬਾ ਦੇ ਵਿੱਚ ਸਾਰੀ ਮਿੱਥਰੀ ਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਤੇ ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਹਿਲਾ ਲਾਂਗੇ ਜੀ ਹਲਕੇ ਹਲਕੇ ਇਹਦੇ ਨਾਲ ਇਥੇ ਚਮਚ ਨਾਲ ਇਹ ਰ ਆ ਗਿਆ ਆਪਾਂ ਇਹਨੂੰ ਰੱਖ ਲਾਂਗੇ ਫਿਰ ਥ੍ਰਿਕਨ ਹਲਕੇ ਹਲਕੇ ਹੱਥ ਨਾਲ ਹੀ ਰਲਾਉਣਾ ਹੈ ਹੁਣ ਜ਼ਿਆਦਾ ਉਹ ਨਹੀਂ ਕਰਨਾ ਹੈਗਾ ਫਾੜੀਆਂ ਟੁੱਟ ਜਾਣਗੀਆਂ ਤਾਂ ਇਹਨੂੰ ਇਹ ਥ੍ਰਿਕਨ ਹਲਕਾ ਕਰਵਾ ਲਾਂਗੇ ਸਾਰੀ ਮਿੱਤਰੀ ਇਹਦੇ ਵਿੱਚ ਫਾੜੀਆਂ ਚ ਤੇ ਹੁਣ ਆਪਾਂ ਇਹਨੂੰ ਰੱਖਾਂਗੇ ਜੀ ਤਾਂ ਕਿ ਤੇ 30 ਤੋਂ 40 ਮਿੰਟ ਲਈ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਰੱਖ ਦਾਂਗੇ। 30 ਤੋਂ 40 ਮਿੰਟਾਂ ਵਾਸਤੇ ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਜੀ। ਪਾਏ ਰੱਖੇ ਸੀਗੇ। ਤੇ ਇਸ ਤਰੀਕੇ ਨਾਲ ਇਹ ਪਾਣੀ ਬਣ ਗਿਆ। ਹੁਣ ਇਹ ਮਿਸਰੀ ਦਾ ਤੇ ਹੁਣ ਆਪਾਂ ਇਸੇ ਤਰੀਕ ਤੇ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਗੈਸ ਔਨ ਕਰ ਲਾਂਗੇ ਜੀ ਤੇ ਗੈਸ ਤੇ ਰੱਖ ਲਾਂਗੇ ਆਪਾਂ ਇਸੇ ਬਰਤਨ ਦੇ ਵਿੱਚ। ਤੇ ਇਹ ਵੇਖੋ ਜੀ ਇਹ ਗੈਸ ਤੇ ਤਰਿਆ ਹੋਇਆ ਆਪਾਂ। ਤੇ మీడియం ਜੇ ਫਲੇਮ ਤੇ ਰੱਖਣਾ ਇਹਨੂੰ ਆਪਾਂ। ਤੇ ਜਿਹੜੀ ਸਾਰੀ ਇਹ ਸੀਗੀ ਮਿਸਰੀ ਤੇ ਸਾਰੀ ਪਿੰਗੜ ਗਈ ਹੈ ਹਨਾ ਤੇ ਇਹਦੇ ਵਿੱਚ ਚੰਗੀ ਤਰ੍ਹਾਂ ਇਹ ਚਾਸ਼ਨੀ ਬਣ ਜੂਗੀ ਇਹਦੀ ਤੇ ਫਿਰ ਜਦੋਂ ਅਸੀਂ ਆਪਾਂ ਇਹਨੂੰ ਪਕਾ ਲਾਂਗੇ ਤੇ ਇੱਥੇ ਆਪਾਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਜੀ ਜਦੋਂ ਵੀ ਆਪਾਂ ਇਹਨੂੰ ਪਕਾਵਾਂਗੇ ਤੇ ਇਹ ਨਾ ਆਪਾਂ ਸਟੀਲ ਦੇ ਬਰਤਨ ਦੇ ਵਿੱਚ ਹੀ ਪਕਾਉਣੇ ਆਂਗੇ ਅੰਬ ਤੇ ਆਪਾਂ ਜਿਹੜਾ ਐਲੂਮੀਨੀਅਮ ਦਾ ਬਰਤਨ ਆ ਉਹ ਬਿਲਕੁਲ ਨਹੀਂ ਲੈਣਾ ਹੈਗਾ ਤੇ ਹੁਣ ਆਪਾਂ ਇਹ ਪਾ ਲਾਂਗੇ ਜੀ ਇਹਦੇ ਵਿੱਚ ਦੋ ਦਾਲ ਚੀਨੀ ਦੇ ਟੁਕੜੇ ਤੇ ਇੱਥੇ ਆਪਾਂ ਇਹ ਤਿੰਨ ਤੋਂ ਚਾਰ ਇਲਾਇਚੀਆਂ ਲੈ ਲਈਆਂ ਜੀ ਇਸ ਤਰੀਕੇ ਨਾਲ ਤੋੜ ਕੇ ਤੇ ਥੋੜਾ ਜਿਹਾ ਹੰਨ ਕੇ ਇਹਨਾਂ ਨੂੰ ਪਾਣ ਕੇ ਇਸ ਤਰੀਕੇ ਨਾਲ ਪਾ ਲੈਣੀ ਆ ਇਹ

ਤੇ ਆਪਾਂ ਥੋੜਾ ਥੋੜਾ ਇਹਨੂੰ ਵਾਸ ਮਿਕਸ ਕਰਦੇ ਰਾਵਾਂਗੇ ਤਾਂ ਕਿ ਇਹ ਚਾਸ਼ਨੀ ਥੱਲੇ ਨਾ ਲੱਗੇ ਬਰਤਨ ਦੇ ਵਿੱਚ ਵਿੱਚ ਦੀ ਹਲਾ ਦੇਣਾ ਇਹਨੂੰ ਥੋੜਾ ਥੋੜਾ ਕਰਕੇ ਜੇ ਇਸ ਤਰੀਕੇ ਨਾਲ ਹਲਕਾ ਹਲਕਾ ਇਸ ਤਰੀਕੇ ਨਾਲ ਹੀ ਤੱਕ ਰਹੇ ਹੌਲੀ ਹੌਲੀ ਜੀ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਨਿੰਬੂ ਦਾ ਰਸ ਥੋੜਾ ਜਿਹਾ ਤਾਂ ਕਿ ਇਹਦੇ ਵਿੱਚ ਜਿਹੜਾ ਇਹ ਚੀਨੀ ਆ ਆਹ ਚਾਸ਼ਨੀ ਹੈਗੀ ਬਾਅਦ ਦੇ ਵਿੱਚ ਸੰਗਣੀ ਜੀ ਨਾ ਹੋਵੇ। ਟਰੇ ਤੇ ਮਰਬੇ ਦੇ ਵਿੱਚ। ਇਹਰ ਗਾੜੀ ਜੀ ਹੋ ਜਾਂਦੀ ਹੁੰਦੀ ਹੈਗੀ ਚਾਸ਼ਨੀ ਇਹ। ਤੇ ਲੋ ਜੀ ਹੁਣ ਆਪਣਾ ਮਰਬਾ ਬਣ ਕੇ ਬਿਲਕੁਲ ਤਿਆਰ ਹੈਗਾ। ਤੇ ਦੇਖੋ ਆਪਾਂ ਇਹਨੂੰ ਇਹ ਕਿਵੇਂ ਪਤਾ ਲੱਗੂਗਾ। ਇਹ ਦੇਖੋ ਇੱਕ ਤਰੀਕੇ ਨਾਲ ਨਾ ਚਾशनी ਥੋੜੀ ਚੈੱਕ ਕਰ ਲੈਣੀ ਹੈ ਠੰਡੀ ਚੜ ਕੇ ਚਮਚ ਤੇ ਤੇ ਆਪਾਂ ਨੂੰ ਇੱਕ ਤਾਰ ਦੀ ਚਾशनी ਚਾਹੀਦੀ ਹੈ ਇੱਥੇ ਜਿਆਦਾ ਆਪਾਂ ਗਾੜੀ ਨਹੀਂ ਕਰਾਂਗੇ ਇੱਕ ਤਰੀਕੇ ਨਾਲ ਇਹ ਦੇਖੋ ਇਸ ਤਰੀਕੇ ਨਾਲ ਇਹ ਇੱਕ ਤਾਰ ਦੀ ਚਾशनी ਬਣ ਰਹੀ ਹੈ ਤੇ ਬਸ ਹੁਣ ਆਪਾਂ ਗੈਸ ਬੰਦ ਕਰ ਦੇਣਾ ਜੀ ਕਿੰਦੂ ਜਿਆਦਾ ਨਹੀਂ ਆਪਾਂ ਇਹਨੂੰ ਪਕਾਉਣਾ ਹੈਗਾ ਤੇ ਇੱਥੇ ਆਪਾਂ ਹੁਣ ਇਹਨੂੰ ਠੰਡਾ ਕਰ ਲਾਂਗੇ ਜੀ ਕਾ ਕਰਕੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਇਹਦਾ ਕਲਰ ਕਿੰਨਾ ਸੋਹਣਾ ਆਇਆਗਾ ਤੇ ਲੋ ਜੀ ਹੁਣ ਆਪਣਾ ਮਰਬਾ ਬਿਲਕੁਲ ਬਣ ਕੇ ਤਿਆਰ ਹੈਗਾ ਤੇ ਠੰਡਾ ਵੀ ਹੋ ਗਿਆ ਇਹ ਤੇ ਹੁਣ ਆਪਾਂ ਇਹਨੂੰ ਕਿਸੇ ਸਾਫ਼ ਕੰਟੇਨਰ ਦੇ ਵਿੱਚ ਭਰ ਕੇ ਰੱਖ ਦਾਂਗੇ ਤੇ ਇਹਨੂੰ ਆਪਾਂ ਸਾਲ ਭਰ ਲਈ ਇਸੇ ਤਰ੍ਹਾਂ ਹੀ ਤੇ ਖਾ ਸਕਦੇ ਹਾਂ ਜੀ ਤੇ ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗਾ ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਟੇਸਟੀ ਮਰਬਾ ਅੰਬ ਦਾ ਇਹ ਬਣਾਓ ਦੇਖੋ ਜੀ ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ 'ਚ ਇਹ ਤੇ ਬੱਚੇ ਇਹਨੂੰ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਣਗੇ ਜੀ ਤੇ ਚਲੋ ਜੀ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ